ਗੱਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਗੁਰਸੇਵਕ ਕੋਲੇ, ਦਾਦੂ ਵਾਲੇ ਬਾਈ ਕੋਲੇ। ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ। ਤਿੰਨ ਟਰੈਕਟਰ ਆ ਬਾਈ ਕੋਲੇ, ਪੂਰੇ ਘੈਂਟ ਆ ਤਿੰਨੇ ਹੀ। ਤੇ ਪਹਿਲਾਂ ਤਾਂ ਤੁਹਾਨੂੰ ਬਾਈ ਨਾਲ ਕਰਾਉਂਦੇ ਆ ਮੁਲਾਕਾਤ ਤੁਹਾਡੀ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਟਰੈਕਟਰ। ਹੋਰ ਸੇਵਕਾ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਭੁੱਲਰ। ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ। ਵਧੀਆ ਜੀ ਜਮਾ, ਤੁਸੀਂ ਸੁਣਾਓ? ਮੀਂਹ ਮੂੰਹ ਤੋਂ ਬਚੇ?
ਵਧੀਆ ਜੀ, ਆਪ ਦੀ ਕਿਰਪਾ। ਹਾਂ, ਵਧੀਆ ਜੀ, ਠੀਕ ਹੈ ਹਜੇ ਤੱਕ ਤਾਂ।
ਬਾਹਲਾ ਸੀ ਹਨਾ?
ਹਾਂ, ਮੀਂਹ ਜ਼ਿਆਦੇ ਹੋ ਥੋੜਾ ਜਿਹਾ।
ਹਾਂ, ਤੇ ਆਪਣੇ ਇਹਦੇ ਬਾਰੇ ਦੱਸੋ, ਸੋਨਾਲੀਕਾ ਬਾਰੇ।
ਸੋਨਾਲੀਕਾ ਭੁੱਲਰ 18 ਮਾਡਲ ਹੈ ਬਾਈ।
18 ਮਾਡਲ, ਚਾਰੇ ਟਾਇਰ ਨਵੇਂ ਆ ਹਨਾ?
ਹਾਂ, ਚਾਰੇ ਟਾਇਰ ਨਵੇਂ ਆ।
ਕਿਹੜੀ ਕੰਪਨੀ ਦੇ ਆ?
ਹਾਂ, ਚੈੱਕ ਕਰਾ ਦੇ ਟਰੈਕਟਰ ਗੁੱਡੀਅਰ ਦੇ ਬਾਈ।
ਗੁੱਡੀਅਰ ਦੇ ਆ।
ਹਾਂ,
ਚਾਰੇ ਟਾਇਰ ਗੁੱਡੀਅਰ ਦੇ ਭਰਾ ਮੇਰੇ, ਚਾਰੇ ਟਾਇਰਾਂ ਦਾ ਬਿੱਲ ਦੇਵੋਗੇ?
ਚਾਰੇ ਟਾਇਰਾਂ ਦਾ ਬਿੱਲ ਦੇ ਮੈਂ ਭੁੱਲਰ ਆਪਾਂ। ਹਾਂ, ਚੈੱਕ ਕਰਾ ਦੇ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਠੀਕ ਆ, ਸਹੀ ਗੱਲ ਆ। ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਟਰੈਕਟਰ ਹੈ।
ਮਗਰਾੜਾ ਮਗਰੂੜਾ ਦਾ ਭਰਾ ਮੇਰੇ ਪੂਰਾ ਨਾ ਸੋਹਣਾ ਟਰੈਕਟਰ ਆ ਯਾਰ।
ਮਗਰਾੜਾ ਮਗਰੂੜਾ ਚੈੱਕ ਕਰਾ ਦੇ ਮਾਰੇ,
ਹਾਂ, ਡੰਡਾ ਫੱਟੀ ਛਤਰੀ ਸਾਰਾ ਕੁਝ ਆ ਦੇਖੋ, ਗੱਦੀਆਂ ਗੁੱਦੀਆਂ ਜਮਾ ਯਾਰ, ਕੋਕਾ ਪੀਸ ਟਰੈਕਟਰ ਹੈ ਨਾ।
ਸਾਰਾ ਕੁਝ ਓਕੇ ਹੈ ਜਮਾ ਯਾਰ, ਜਮਾ ਕੋਕਾ ਵੀਰੇ।
50 ਹਾਰਸ ਪਾਵਰ ਹੁੰਦਾ ਇਹ।
ਹਾਂ ਵੀਰੇ, 50 ਹਾਰਸ ਪਾਵਰ ਹੈ।
ਹਾਂ, ਪੂਰਾ ਸੋਹਣਾ ਇੰਜਨ ਗੇਅਰ ਦਾ।
ਇੰਜਨ ਗੇਅਰ ਦਾ ਜਮਾ ਓਕੇ, ਬਾਹ ਕੇ ਤਸੱਲੀ ਕਰਕੇ ਲੈ ਜੇ ਯਾਰ ਬੰਦਾ।
ਠੀਕ ਆ, ਬਾਈ ਕਹਿੰਦਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜੀ। ਇਹ ਸਿਕੰਦਰ ਹੈ ਨਾ?
ਹਾਂ ਵੀਰੇ, ਸਿਕੰਦਰ ਹੈ।
ਹਾਂ, ਇਹ ਸਿਕੰਦਰ ਆ ਭਰਾ ਮੇਰੇ, ਦੂਜੇ ਸੋਨਾਲੀਕਾ ਨਾਲੋਂ ਵੱਡਾ ਹੁੰਦਾ ਹੈ ਨਾ।
ਹਾਂ,
ਪੂਰਾ ਘੈਂਟ ਟਰੈਕਟਰ। ਇਹ ਪੰਜਾਬ ਆ ਕਿ ਹਰਿਆਣਾ?
ਹਰਿਆਣਾ ਵੀਰੇ।
ਹਰਿਆਣਾ ਨੰਬਰ ਹੈ ਭਰਾ ਮੇਰੇ।
ਹਾਂ
ਪੂਰਾ ਸੋਹਣਾ ਟਰੈਕਟਰ ਹੈ ਯਾਰ। ਦੇਖੋ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਕਿਤੇ ਬਾਈ ਕਹਿੰਦਾ ਨਾ ਕਲਮ ਕਿਹੜਾ ਲੱਗੀ ਆ, ਜੇ ਕੋਈ ਆਖੂਗਾ ਕਲਮ ਇਹਦੇ ਲੱਗੀ ਆ, ਬਾਈ ਕਹਿੰਦਾ ਅਸੀਂ ਦੇਣਦਾਰ ਆ। ਪੂਰਾ ਸੋਹਣਾ ਟਰੈਕਟਰ ਦੇਖੋ, ਮਗਰਾੜਾ ਮਗਰੂੜਾ ਕੰਨੀਓ, ਰਿੰਬਾਂ ਕੰਨੀਓ, ਪੂਰਾ ਸੋਹਣਾ ਟਰੈਕਟਰ ਆ ਯਾਰ। ਘੈਂਟ ਗੱਲਬਾਤ ਆ, ਸਿਰਾ ਟਰੈਕਟਰ ਹੀ ਹੈ ਨਾ।
ਹਾਂ, ਸਿਰਾ ਸਿਰਾ ਵੀਰੇ।
ਤੇ ਮਾਡਲ ਹੈਗਾ ਇਹ 18 ਮਾਡਲ, 4,45,000 ਡਿਮਾਂਡ ਆ।
18 ਵੀਰੇ। ਹਾਂ,
ਕਿੰਨੇ ਦਾ ਦੇ ਦਾਂਗੇ?
ਇਹ ਟਰੈਕਟਰ ਦੇ ਦੇ ਭੁੱਲਰ ਆਪਾਂ 4.25 ਲੱਖ ਰੁਪਏ ਦਾ।
4.25 ਲੱਖ ਦਾ।
ਹਾਂ, ਜੇ ਕੋਈ ਤੇਰੀ ਵੀਡੀਓ ਦੇਖ ਕੇ ਆਊਗਾ ਨਾ, 10,000 ਰੁਪਏ ਡਿਸਕਾਊਂਟ ਹੋਰ ਦੇਵਾਂਗੇ।
ਹਾਂ ਠੀਕ ਹੈ। ਲੈ ਭਰਾ ਮੇਰੇ, ਜੇ ਕੋਈ ਆਪਣੀ ਵੀਡੀਓ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਆਊਗਾ ਤੇ ਬਾਈ ਕਹਿੰਦਾ 10,000 ਹੋਰ ਛੋਟ ਕਰ ਦਿਆਂਗੇ।
ਹਾਂ, ਆਪ ਨੂੰ ਆ ਕੇ ਕੋਈ ਵੀ ਕਹਿੰਦਾ ਮੈਂ ਭੁੱਲਰ ਦੀ ਵੀਡੀਓ ਦੇਖ ਕੇ ਆਇਆ, 10,000 ਰੁਪਏ ਡਿਸਕਾਊਂਟ।
ਠੀਕ ਹੈ ਜੀ। ਅੱਗੇ ਆ ਗਿਆ 800।
4,15,000 ਦਾ ਟਰੈਕਟਰ ਦੇ ਦਾਂਗੇ, ਠੀਕ ਹੈ।
ਠੀਕ ਹੈ ਜੀ। ਅੱਗੇ ਆ ਗਿਆ 855, ਤੇ ਇਹ ਪੰਜਾਬ ਨੰਬਰ ਹੈ।
855 ਪੰਜਾਬ ਨੰਬਰ ਹੈ, 19 ਮਾਡਲ ਹੈ ਭੁੱਲਰ ਇਹ।
ਹਾਂਜੀ,
ਚੈੱਕ ਕਰਾ ਦੇ ਟਰੈਕਟਰ ਵੀ, ਨਾਲ ਦੇ ਟਾਇਰ ਟੂਰ ਟਰੈਕਟਰ ਦੇ, ਮਗਰਲੇ ਅਗਲੇ ਚੇਂਜ ਹੈ, ਮਗਰਲੇ ਨਾਲ ਦੇ।
ਇਹ ਨਾਲ ਦੇ ਟਾਇਰ ਆ। ਹਾਂ, ਅੱਛਾ, ਇਹ ਚੇਂਜ ਕਰੇ ਹੋਏ ਆ, ਮਗਰਲੇ ਨਾਲ ਦੇ ਆ।
ਹਾਂ,
ਆਹ ਡਿੱਕ ਡੁੱਕ ਸਾਰਾ ਵਿੱਚ ਹੀ ਹੈ।
ਡੈਕ ਡੁੱਕ ਨਾਲ ਹੀ ਭੁੱਲਰ ਸਾਰਾ ਕੁਝ ਵੀਰੇ।
ਬਾਈ ਕਹਿੰਦਾ ਡਿੱਕ ਡੁੱਕ ਸਾਰਾ ਕੁਝ ਵਿੱਚੇ ਨਾਲ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਮਿਲੂਗਾ।
ਹਾਂ ਹਾਂ ਹਾਂ, BKT tyre ਹੈ ਵੀਰੇ।
ਰਿੰਬਾ ਰੁੰਬਾ ਦਾ ਬੀਕੇ ਦੀ ਟਾਇਰ ਹੈ ਨਾ ਮਗਰਲੇ।
ਹਾਂ
ਪੂਰਾ ਸੋਹਣਾ ਟਰੈਕਟਰ ਹੈ ਰਿੰਬਾ ਰੁੰਬਾ ਦਾ। ਕਿਸੇ ਪਾਸੇ ਟਰੈਕਟਰ ਦੇ ਇਹਦੇ ਵੀ ਕਲਮ ਨਹੀਂ ਲੱਗੀ
ਨਾ ਵੀਰੇ, ਇਹ ਥੋੜਾ ਮੋਟਾ ਮੰਨ ਲਾ ਪਿੱਛੋਂ ਤਿਆਰ ਹੈ ਭੁੱਲਰ, ਮਾੜਾ ਮੋਟਾ ਜਿਹੜਾ ਦੱਸ ਕੇ ਆਵਾਂਗੇ, ਟੈਂਕਾ ਲੂੰਕਾ ਤੇ ਮਾੜਾ ਮੋਟਾ ਹੋਇਆ।
ਕੋਈ ਮਾੜਾ ਮੋਟਾ ਤਾਂ। ਹਾਂ, ਮਗਰਾੜਾ ਮਰੂੜਾ ਕਰਨੀ। ਹਾਂ, ਪੂਰਾ ਸੋਹਣਾ ਟਰੈਕਟਰ ਹੈ ਵੀ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਮਾਨਸਾ ਨੰਬਰ ਹੈ ਇਹ, ਮਾਨਸਾ ਦਾ ਨੰਬਰ ਆ।
ਹਾਂਜੀ, ਮਾਨਸਾ ਦਾ ਨੰਬਰ ਹੈ PV 31 ਹੈ ਨਾ।
ਹਾਂ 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 ਹਾਂ,
ਪੂਰਾ ਸੋਹਣਾ ਟਰੈਕਟਰ ਹੈ ਇਹ ਵੀ ਭਰਾ ਮੇਰੇ, 855,
ਨਾਲ ਡੈਕ ਹੈ, ਨਵੀਂ ਬੈਟਰੀ ਆ ਬਰਾਊਨ ਦੀ, ਚੈੱਕ ਕਰਕੇ ਲਿਆ ਸਕਦੇ।
ਨਵੀਂ ਬੈਟਰੀ ਆ।
ਹਾਂ,
ਠੀਕ ਆ।
ਪੂਰਾ ਘੈਂਟ ਟਰੈਕਟਰ, ਚਾਰ ਸਪੇਰ ਤੁਹਾਨੂੰ ਦਿਖਾਉਂਦੇ ਆ। ਅਗਲਾ ਆਂਦਾ ਯਾਰ ਪਿਛਲੇ ਪਾਸੇ ਨੂੰ ਦਿਖਾਇਆ, ਦੇਖੋ ਪੂਰਾ ਸੋਹਣਾ ਟਰੈਕਟਰ ਆ ਯਾਰ, ਪੰਜਾਬ ਨੰਬਰ ਆ।
ਇਹ ਟਰੈਕਟਰ ਵੀ ਇੰਜਨ ਗੇਅਰ ਦਾ ਇੰਨਾ ਚੰਗਾ ਭੁੱਲਰ, ਬਾਹ ਕੇ ਬੰਦਾ ਚੈੱਕ ਕਰਕੇ ਕਦੋਂ ਵਾਪਸ ਵੀ ਦੇ ਸਕਦਾ, ਕੋਈ ਕਮੀ ਆਉਂਦੀ ਹੈ।
ਹਾਂਜੀ ਠੀਕ ਆ। ਲੈ ਵੀ ਐਦੂ ਜ਼ਿੰਮੇਵਾਰੀ ਕੋਈ ਨਹੀਂ ਦਿੰਦਾ, ਇੰਨੀ ਜ਼ਿੰਮੇਵਾਰੀ। ਬਾਈ ਕਹਿੰਦਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲਿਆਓ ਹਨਾ,
ਹਾਂ, ਜੇ ਕੋਈ ਦਿੱਕਤ ਆਉਂਦੀ ਯਾਰ 5-7 ਦਿਨਾਂ ਚ ਵਾਪਸ ਵੀ ਕਰ ਲਾਂਗੇ।
ਵਾਪਸ ਕਰ ਲਾਂਗੇ। ਬਾਈ ਕਹਿੰਦਾ ਜੇ ਕੋਈ ਦਿੱਕਤ ਆਉਂਦੀ ਹੈ 5 ਦਿਨਾਂ ਦੇ ਵਿੱਚ ਵਿੱਚ ਵਾਪਸ ਕਰ ਲਾਂਗੇ। ਇੱਕ ਦਿਨ 'ਚ ਹੀ ਪਤਾ ਲੱਗ ਜਾਂਦਾ ਟਰੈਕਟਰ ਦਾ ਤਾਂ ਵੀ ਕਿਵੇਂ ਹੈ ਹਨਾ।
ਹਾਂ ਹਾਂ ਵੀਰੇ, ਹਾਂ, ਪਤਾ ਤਾਂ ਸੈਲਫ ਮਾਰਨ ਸਾਰੀ ਲੱਗ ਜਾਂਦਾ ਭੁੱਲਰ।
ਹਾਂ ਸਹੀ ਗੱਲ ਆ। ਤੇ ਟਰੈਕਟਰ ਤਾਂ ਯਾਰ ਪਿੰਡ ਜਾਂਦਾ ਜਾਂਦਾ ਹੀ ਦੱਸ ਦਿੰਦਾ ਵੀ ਕਿਵੇਂ ਆ।
ਹਾਂ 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 ਹਾਂ
5,70,000 ਡਿਮਾਂਡ ਆ, 19 ਮਾਡਲ ਆ, ਕਿੰਨੇ ਦਾ ਦੇ ਦਾਂਗੇ?
ਇਹ ਦੇਵਾਂਗੇ ਤਾਂ ਭੁੱਲਰ ਆਪਾਂ 5,45,000 ਦਾ, ਪਰ ਵੀਡੀਓ ਤੈਨੂੰ ਦੱਸਿਆ ਤੈਨੂੰ ਸਾਰੇ ਟਰੈਕਟਰਾਂ 10,000 ਡਿਸਕਾਊਂਟ ਆ, 10,000 ਹੋਰ ਘਟਾ ਦੇ।
ਹਾਂਜੀ ਠੀਕ ਹੈ। ਬਾਈ ਕਹਿੰਦਾ 10,000 ਹੋਰ ਡਿਸਕਾਊਂਟ ਕਰ ਦਾਂਗੇ।
5,35,000 ਦਾ ਟਰੈਕਟਰ ਜੈਸ ਨੂੰ ਆ ਦੇ ਦਾਂਗੇ।
ਠੀਕ ਆ, ਪੂਰਾ ਘੈਂਟ ਟਰੈਕਟਰ ਹੈ ਵੀ ਯਾਰ। ਪੁਰਾਣਾ ਵੀ ਕੱਟਿਆ ਜਾਊਗਾ।
ਹਾਂ, ਪੁਰਾਣਾ ਕੱਟ ਲੈ ਭੁੱਲਰ, ਸਾਫ ਟਰੈਕਟਰ ਹੋਵੇ ਕੋਈ ਕੱਟਾਂਗੇ। ਹਾਂ ਹਾਂ, ਮਾਲ ਮੁੱਲ ਲੋਨ ਹੋ ਜਾਊਗਾ ਵੀਰੇ, ਦੋਨਾਂ ਤੇ ਲੋਨ ਹੋ ਜਾਊਗਾ।
ਠੀਕ ਹੈ, ਮਾਲ ਮੁੱਲ 'ਚ। ਤੇ ਇਹ ਤੇ ਲੋਨ ਲੂਣ ਵੀ ਹੋ ਜੂ ਹਨਾ, ਦੋਨਾਂ ਤੇ ਲੋਨ ਹੋ ਜੂਗਾ।
ਹਾਂ ਹਾਂ ਹਾਂ
ਜੇ ਬਾਈ ਕਿਸੇ ਨੇ ਲੋਨ ਕਰਾਉਣਾ ਦੋਨੇ ਟਰੈਕਟਰਾਂ ਤੇ, 745 ਵਾਲੇ ਤੇ 855 ਵਾਲੇ ਤੇ, ਉਹ ਵੀ ਹੋ ਜੂਗਾ ਬਾਈ ਕਹਿੰਦਾ। ਤੇ ਜੇ ਕੋਈ ਪੁਰਾਣਾ ਟਰੈਕਟਰ ਕਟਾਉਣਾ, ਜਿੰਨੇ ਦਾ ਤੁਹਾਡਾ ਹੈਗਾ ਮਾਲ ਮੁੱਲ ਉਹ ਕੱਟਿਆ ਜਾਊਗਾ। ਐ ਤਾਂ ਹੈ ਨਹੀਂ ਵੀ 2 ਲੱਖ ਵਾਲੇ ਦਾ 4 ਲੱਖ ਮੰਗ ਲੈਣਾ।
ਹਾਂ ਹਾਂ ਨਹੀਂ ਨਹੀਂ, ਮਾਲ ਮੁੱਲ ਕੱਟ ਲਾਂਗੇ ਵੀਰੇ, ਸਾਫ ਟਰੈਕਟਰ ਹੋਵੇ ਕੱਟ ਲਾਂਗੇ।
ਹਾਂ ਹਨਾ। ਹਾਂ, ਇਹ ਤੋਂ ਬਾਅਦ ਆ ਗਿਆ 55 ਵਾਲਾ ਨਿਊ ਹੋਲੈਂਡ ਹਨਾ।
ਹਾਂ ਵੀਰੇ, ਇਹ ਵੀ ਪੰਜਾਬ ਨੰਬਰ ਹੈ ਭੁੱਲਰ।
ਹਾਂ, ਇਹ ਤੋਤਾ ਤੂਤਾ ਨਹੀਂ ਹਨਾ।
ਇਹ ਨਾ ਬਸ ਅੱਜ ਹੀ ਮੀਂਹ ਚ ਸਿੱਧਾ ਲਿਆ ਕੇ ਐਂ ਲਾਤਾ ਯਾਰ ਆਪਾਂ।
ਹਾਂ, ਮੀਂਹ ਪਈ ਜਾਂਦਾ, ਘੋੜਾ ਬੈਂਪਰ ਲੱਗਿਆ ਹਨਾ।
ਹਾਂ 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 ਇਹ ਪੰਜਾਬ ਹੈ, ਬਠਿੰਡਾ PB03।
ਇਹ ਪੰਜਾਬ ਹੈ, ਪੰਜਾਬ ਨੰਬਰ ਹੈ ਬਠਿੰਡੇ ਦਾ।
ਹਾਂ, ਓਕੇ ਹੈ ਜਮਾ,
ਇਹ ਵੀ ਇੰਜਨ ਗੇਅਰ ਦਾ ਓਕੇ ਹੈ, ਪੂਰਾ ਸੋਹਣਾ ਟਰੈਕਟਰ ਦੇਖੋ ਯਾਰ।
ਪੂਰਾ ਸੋਹਣਾ। ਬਸ ਇਹਦਾ ਆਪਾਂ ਥੋੜਾ ਘੋਲ ਕਰ ਲਈਏ ਤੋਂ ਆਇਆ ਨਹੀਂ ਸਿੱਧਾ ਇੱਥੇ ਐਂ ਲਾਤਾ।
ਹਾਂ ਹਾਂ, ਉਹ ਗੱਲ ਨਹੀਂ ਹੈਗੀ ਯਾਰ ਵੀ ਵਪਾਰੀਆਂ ਨੂੰ ਲਿੱਚਾ ਪੋਚੀ ਕਰੀ ਜਾਓ ਹਨਾ।
ਨਾ ਨਾ, ਕੋਈ ਚੱਕ, ਸਾਫ ਆ ਜਮਾ।
ਹਾਂ, ਟਰੈਕਟਰ ਤਾਂ ਉਹੀ ਦੱਸ ਦਿੰਦਾ ਸੈਲਫ ਮਾਰੇ ਤੋਂ ਹੀ।
ਹਾਂ ਹਾਂ
ਇਹ 16 ਦੇ ਟਾਇਰ ਹੈ,
16 ਵਾਲੇ ਟਾਇਰ ਆ, 3 ਸਪੀਡ ਹੈ।
16 ਦੇ ਟਾਇਰ ਆ, 3 ਸਪੀਡ ਆ ਬਾਈ ਕਹਿੰਦਾ। ਪੂਰਾ ਘੈਂਟ ਟਰੈਕਟਰ ਆ ਯਾਰ ਦੇਖੋ। ਤੇ ਹੁੱਡਾ ਹੱਡਾ ਇਹ ਵੀ ਲੱਗਿਆ ਤੇ ਛਤਰੀ ਵੀ ਲੱਗੀ ਆ, ਤੇ ਡੰਡਾ ਫੱਟੀ ਛਤਰੀ ਤੁਹਾਨੂੰ ਨਾਰਾ ਕੋ ਨਾਲ ਮਿਲੂਗਾ। ਪੂਰਾ ਘੈਂਟ ਟਰੈਕਟਰ ਆ ਬਾਈ ਕਹਿੰਦਾ। ਇੰਜਨ ਗੇਅਰ ਦਾ ਤਾਂ ਕਹਿੰਦਾ ਕੋਕਾ ਪੀਸ ਹੀ ਇਹ ਵੀ, ਸਿਰਾ ਟਰੈਕਟਰ ਹੀ ਆ। ਪਾਵਰ ਸਟੀਅਰਿੰਗ ਆ ਨਾ।
ਹਾਂ ਹਾਂ, ਪਾਵਰ ਸਟੀਅਰਿੰਗ ਵੀਰੇ।
ਟਾਇਰ ਕਿੰਨੇ ਗੁਣਗੇ ਦੇ ਮੂਹਰਲੇ?
ਟਾਇਰ ਅਗਲੇ ਤਾਂ ਹੋਣਗੇ ਵੀਰੇ ਮੈਨੂੰ ਲੱਗਦਾ 80 ਪੈਸੇ MRF ਦੇ, ਮਗਰਲੇ
ਹਾਂ, MRF ਦੇ ਆ ਨਾ। ਤੇ ਮਗਰਲੇ ਵੀ ਹੈਗੇ 70 75 ਪੈਸੇ ਤਾਂ, 80 85।
ਹਾਂ 65 ਹੀ ਮੰਨ ਭੁੱਲਰ, ਆਪਾਂ ਵੱਧ ਗੱਲ ਨਹੀਂ ਕਰਦੇ ਹੁੰਦੇ, ਜਿਹੜੀ ਗੱਲ ਦੇਣੀ ਆਵੇ ਆਪਾਂ ਉਹੀ ਕਰਦੇ ਹਾਂ।
ਹਾਂ, 65 ਮੰਨ ਲਾ ਚੱਲ, ਸਹੀ ਗੱਲ ਆ। ਨਿਊ ਹੋਲੈਂਡ ਪੂਰਾ ਘੈਂਟ ਟਰੈਕਟਰ ਆ ਯਾਰ ਹਨਾ।
ਹਾਂ,
2010 ਮਾਡਲ ਆ, 4,70,000 ਡਿਮਾਂਡ ਆ, ਕਿੰਨੇ ਦਾ ਦੇ ਦਾਂਗੇ?
ਇਹ ਦੇ ਦੇਂਗੇ ਭੁੱਲਰ ਆਪਾਂ 4,40,000 ਦਾ ਟਰੈਕਟਰ, 10,000 ਤੇਰਾ ਡਿਸਕਾਊਂਟ, 4,30,000 ਦਾ ਟਰੈਕਟਰ ਦੇ ਦੇਂਗੇ।
ਠੀਕ ਆ, 4 ਲੱਖ ਤੇ ਬਾਈ ਕਹਿੰਦਾ 30,000 ਦਾ ਦੇ ਦਾਂਗੇ।
ਹੋਰ ਵੀ ਮਾਨ ਤਾਨ ਕਰ ਦੇਂਗੇ ਯਾਰ,
ਬਾਕੀ ਕਹਿੰਦਾ ਬਾਈ ਕਹਿੰਦਾ ਹੋਰ ਵੀ ਮਾਣ ਤਾਣ ਕਰ ਦਾਂਗੇ 2-4 ਹਜ਼ਾਰ ਯਾਰ।
ਕੋਈ ਚੱਕਰ ਹੀ ਨਹੀਂ।
ਤੇ ਪੂਰੇ ਘੈਂਟ ਟਰੈਕਟਰ ਹੁੰਦੇ ਆ ਬਾਈਆਂ ਕੋਲੇ। ਤੇ ਠੀਕ ਆ,
ਕਾਗਜ਼ ਪੱਤਰਾਂ ਦੀ ਆਪਣੀ ਭੁੱਲਰ ਸਾਰਿਆਂ ਜ਼ਿੰਮੇਵਾਰੀ ਹੈ, ਜਦੋਂ ਮਰਜ਼ੀ ਆ ਪੈਟਰੋਲ ਪੰਪ ਦੇ ਸਾਹਮਣੇ ਆਪਾਂ ਮੰਡੀ ਲਾਉਣੇ ਆ।
ਪੈਟਰੋਲ ਪੰਪ ਦੇ ਸਾਹਮਣੇ ਮੰਡੀ ਆ ਬਾਈਆਂ ਦੀ, ਤਲਵੰਡੀ ਸਾਬੋ।
ਹਾਂ, ਤਲਵੰਡੀ ਸਾਬੋ।
ਤੇ ਮੰਨ ਕੇ ਚੱਲ ਵੀ ਆਪਣਾ ਪਲਾਟ ਨੰਬਰ ਕਿੰਨਾ ਹੈ?
ਪਲਾਟ ਨੰਬਰ ਬਸ ਆ ਪੰਪ ਦੇ ਸਾਹਮਣੇ ਹੀ, ਫਰਨੀਚਰ ਦੀ ਦੁਕਾਨ ਦੇ ਨਾਲ ਯਾਰ।
ਆ ਮਿੱਤਲ ਫਰਨੀਚਰ ਨਾਲ ਹੈ ਨਾ?
ਹਾਂ ਹਾਂ ਹਾਂ।
ਠੀਕ ਆ, ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਹੈਗਾ ਵੀਰੇ 93504 85581।
93 93504
85581।
85581।
ਹਾਂ ਵੀਰੇ।
ਆ ਬਾਈ ਦਾ ਨੰਬਰ ਆ ਤੇ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਓਕੇ ਭਰਾ, ਧੰਨਵਾਦ। ਤੇ ਜਦੋਂ ਮਰਜ਼ੀ ਆ ਜਾਓ ਬਾਈਆਂ ਕੋਲੇ, ਮਿੱਤਲ ਫਰਨੀਚਰ ਦੇ ਨਾਲ ਦੁਕਾਨ ਆ, ਸਾਹਮਣੇ ਪੈਟਰੋਲ ਪੰਪ ਆ। ਓਕੇ ਜੀ, ਧੰਨਵਾਦ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।